ਚੱਲ ਬਈ, ਆ ਪਹਿਲਾ ਸੂਆ ਵੈੜ ਸੂਣ ਵਾਲੀ ਆ। ਰੰਗ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਪੂਰੀ ਗੋਲ ਮਟੋਲ ਵੈੜ ਆ, ਫੁੱਲ ਰਾਜੀ ਪਲੀ ਆ। ਹਜੇ 12-13 ਦਿਨ ਲੈ ਜੂਗੀ। ਨਾੜਾਂ ਨੂੜਾਂ ਬਹੁਤ ਆ ਲੇਵੇ ਤੇ, ਰਾਜੀ ਪਲੀ ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਡਰਦੀ ਆ ਕੈਮਰੇ ਤੋਂ। ਵਾਲ ਢਿੱਲਾਂ ਬਹੁਤ ਪਈਆਂ, ਫਿਕਸ ਜਿਹਾ ਹੀ ਹਵਾਨਾ ਰੱਖਣਾ ਇਹਨੇ। ਆ ਤੁਸੀਂ ਰੰਗ ਪ੍ਰਿੰਟ ਦੇਖ ਸਕਦੇ ਹੋ। ਪਹਿਲਾਂ ਦੇ ਹਿਸਾਬ ਨਾਲ ਕੱਦ ਵੀ ਠੀਕ ਆ। ਥਣਾਂ ਦਾ ਸਾਈਜ਼ ਹੱਥੀਂ ਚਵਾਈ ਵਾਲਾ ਆ। ਵਾਲ ਢਿੱਲਾਂ ਕਾਫੀ ਪਈਆਂ, ਉੱਤੋਂ ਪੂਰੀ ਗੋਲ ਆ। 12-13 ਦਿਨ ਗਿਣਤੀ ਮੁਤਾਬਕ ਪਏ ਆ ਹਜੇ ਇਹਦੇ। ਆ ਤੁਹਾਨੂੰ ਨਾੜਾਂ ਦਿਖਾ ਦਿੰਦੇ ਆ ਲੇਵੇ ਤੇ। ਬਹੁਤ ਵਧੀਆ ਹਵਾਨਾ ਤਿਆਰ ਕਰਨਾ ਇਹਨੇ, ਫਿਕਸ ਜਿਹਾ ਹੀ ਹਵਾਨਾ ਰੱਖਣਾ। ਆ ਨਾੜਾਂ ਤੁਸੀਂ ਦੇਖ ਸਕਦੇ ਹੋ। ਬਾਕੀ ਕੱਦ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਥਣ ਬਹੁਤ ਵਧੀਆ ਲੱਗਿਆ ਹੱਥੀਂ ਚਵਾਈ ਵਾਲੇ, ਤੇ ਰੇਟ ਵੀ ਇਹਦਾ ਬਿਲਕੁਲ ਵਾਜਬ ਜਿਹਾ ਹੀ ਰੱਖਿਆ ਹੈਗਾ ਆਪਾਂ। ਬਹੁਤ ਵਧੀਆ ਵੈੜ ਹੈਗੀ। ਆ ਤੁਸੀਂ ਨਾੜਾਂ ਦੇਖ ਸਕਦੇ ਹੋ।